ਸਤਨਾਮ ਸ੍ਰੀ ਵਾਹਿਗੁਰੂ ਸਾਇਬ ਜੀ ਤਨਾਸਰੀ ਮਹਲਾ ਤੀਜਾ ਕਰ ਦੂਜਾ ਚੌਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਇਹ ਧੰਨ ਅਖੋਟ ਨਾਨਖੁ ਟੈ ਨਾ ਜਾਏ ਪੂਰੇ ਸਤਗੁਰ ਦਿਆ ਦਿਖਾਏ ਆਪਣੇ ਸਤਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਇਹ ਧੰਨ ਅਖੋਟ ਨਾਨਕ ਖੁੱਟੈ ਨਾ ਜਾਏ ਪੂਰੇ ਸਤਿਗੁਰ ਦਿਆ ਦਿਖਾਏ ਆਪਣੇ ਸਤਿਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਦੇ ਅਰ ਮੰਨ ਵਸਾਈ ਹੇ ਤਨਵੰਤ ਹਰ ਨਾਮ ਲੇਵ ਲਾਏ ਗੁਰਪੂਰੈ ਹਰ ਧੰਨ ਪ੍ਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਏ ਰਾਉ ਅਵਗੁਣ ਕਾਟ ਗੁਣ ਰਦੈ ਸਮਾਏ ਉਏ ਗੁਰ ਤੇ ਸਹਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਨ ਅੰਤਰ ਸਹਜ ਸੁਮਾਣੀ ਏਕ ਚਰਜ ਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰਪ੍ਰਸਾਦ ਵਸੈ ਮਨ ਆਏ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਹ ਜੀ ਜਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਹਜ ਜਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ